ਬਈ ਆਹ ਵੀਡੀਓ ਧਿਆਨ ਨਾਲ ਦੇਖਿਓ ਵੀ ਆਹ ਮੁੰਡੇ ਨੂੰ ਨਾ ਅਟੈਕ ਹੋ ਜਾਂਦਾ। ਇਹ ਰੋਡ ਤੇ ਵੇਖੋ ਵੀ ਲੋਕੀ ਦੇਖ ਕੇ ਲੰਘਦੇ ਜਾਂਦੇ ਆ, ਕੋਈ ਵੀ ਇਹਦੀ ਹੈਲਪ ਨਹੀਂ ਕਰਦਾ। ਮੁੰਡਾ ਡਿੱਗ ਗਿਆ ਵਾ, ਉਹਦੇ ਦਰਦ ਹੋ ਰਹੀ ਆ, ਪਰ ਕੋਈ ਵੀ ਉਹਦੀ ਹੈਲਪ ਨਹੀਂ ਕਰ ਰਿਹਾ। ਆਂਟੀ ਵੀ ਆਏ, ਇਹ ਵੀ ਲੰਘ ਗਏ ਆ, ਅੱਗੇ ਮੁੰਡੇ ਆਏ, ਉਹ ਵੀ ਲੰਘ ਗਏ ਆ। ਆਂਟੀ ਦੂਜਿਆਂ ਨੂੰ ਇਸ਼ਾਰਾ ਕਰ ਰਹੇ ਆ, ਪਰ ਕੋਈ ਵੀ ਉਹਨੂੰ ਚੱਕਦਾ ਨਹੀਂ ਪਿਆ। ਆਹ ਦੇਖੋ ਵੀ, ਆਹ ਕਿੰਨੇ ਜਾਣੇ ਆ ਰਹੇ ਆ, ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ। ਫੇਰ ਆਹ ਸਰਦਾਰ ਵੀਰ ਜਿਹੜਾ ਆਇਆ ਨਾ, ਆਹ ਵੇਖੋ ਵੀ, ਆਹ ਦੋ ਸਰਦਾਰ ਵੀਰ ਆਏ, ਇੱਕ ਭੱਜ ਕੇ ਅੱਗੇ ਗਿਆ ਤੇ ਪਾਣੀ ਲੈ ਕੇ ਆਇਆ। ਐਵੇਂ ਨਹੀਂ ਕਹਿੰਦੇ ਸਿੰਘ is king, ਸਰਦਾਰ ਸਰਦਾਰ ਹੀ ਹੁੰਦੇ ਆ ਯਾਰ, ਹੈਲਪ ਕਰਨ 'ਚ ਸਭ ਤੋਂ ਅੱਗੇ ਹੁੰਦੇ ਆ। ਆਹ ਵੇਖੋ ਵੀ ਮੁੰਡੇ ਨੂੰ ਪਾਣੀ ਪਿਆਇਆ ਤੇ ਮੁੰਡਾ ਠੀਕ ਹੋ ਗਿਆ। ਆ ਫੇਰ ਰੀਪਲੇ ਕਰਦਾ ਮੈਂ ਵੀਡੀਓ ਵੀ ਕਿਵੇਂ ਭੱਜ ਕੇ ਸਰਦਾਰ ਮੁੰਡਾ ਗਿਆ ਤੇ ਕਿਵੇਂ ਜਾਨ ਬਚਾਈ ਆ। ਯਾਰ ਉਹ ਭਾਵੇਂ ਹੀ ਨਾ ਇਹ ਵੀਡੀਓ ਇੱਕ ਪ੍ਰੈਂਕ ਕੀਤਾ ਗਿਆ ਵਾ, ਪਰ ਪ੍ਰੈਂਕ 'ਚ ਵੀ ਤੁਸੀਂ ਦੇਖ ਲਵੋ ਵੀ ਕੋਈ ਅੱਗੇ ਨਹੀਂ ਹੋਇਆ, ਸਰਦਾਰ ਹੀ ਅੱਗੇ ਹੋਇਆ। ਇਸੇ ਕਰਕੇ ਕਹਿੰਦੇ ਆ ਵੀ ਸਰਦਾਰ ਹਰ ਇੱਕ ਨਾਲ ਖੜਦਾ ਏ, ਪਰ ਜਦੋਂ ਸਰਦਾਰਾਂ ਨੂੰ ਲੋੜ ਪੈਂਦੀ ਏ ਨਾ, ਭਾਵੇਂ ਕਿਸਾਨੀ ਧਰਨਿਆਂ 'ਚ ਹੋਵੇ, ਭਾਵੇਂ ਹੋਰ ਆਪਣੇ ਹੱਕਾਂ ਲਈ ਹੋਵੇ, ਕੋਈ ਵੀ ਨਾਲ ਨਹੀਂ ਖੜਦਾ। ਤਾਂ ਤੁਸੀਂ ਸਰਦਾਰ ਦੇ ਲਈ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।